ਕਿਉਂਕਿ ਮੈਂ ਤੁਹਾਡੀਆਂ ਬੇਨਤੀਆਂ, ਮੈਂ ਪਿੱਛੇ ਬੋਲ ਕੇ ਗਿਆ ਸੀ ਔਰ ਕਈ ਦੀਵਾਨ ਲਾਤੇ ਇੱਥੇ। ਮੈਂ ਚਾਹੁੰਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਵਿੱਚ ਜਾਇਆ ਜਾਵੇ। ਇਤਿਹਾਸ ਦਾ ਤੁਹਾਨੂੰ ਸਾਰਾ ਪਤਾ ਹੈ। ਪਟਨੇ ਦੀ ਧਰਤੀ ਵਿੱਚ 5.5, 5.25 ਸਾਲ ਰਹੇ ਗੁਰੂ ਪਾਤਸ਼ਾਹ। ਘੜੇ ਭੰਨਣੇ, ਗਾਗਰਾਂ ਤੋੜਨੀਆਂ, ਪੰਡਤ ਰਾਣੀ ਮਰੈਣਾ ਮਾਈ ਜਾਂ ਹੋਰ ਅਨੇਕਾਂ ਚੋਚ ਕਰਨੇ, ਖਾਸ ਕਰਕੇ ਪੀਰ ਭੀਖਮ ਸ਼ਾਹ, ਉਹਨਾਂ ਨੂੰ ਦਰਸ਼ਨ ਦੇਣੇ, ਉਹਨਾਂ ਦਾ ਸ਼ੰਕਾ ਨਿਵਰਤ ਕਰਨਾ। ਅਵਤਾਰ ਦਿਹਾੜਾ ਮਨਾ ਰਿਹਾ ਹੈ। ਉੱਥੇ ਅੱਜ ਭਾਈ ਸਾਹਿਬ ਭਾਈ ਸਤਵੰਤ ਸਿੰਘ, ਭਾਈ ਸਾਹਿਬ ਭਾਈ ਕੇਹਰ ਸਿੰਘ, ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਅੱਜ। ਵੱਡੀਆਂ ਕੁਰਬਾਨੀਆਂ ਸਨ ਉਹਨਾਂ ਦੀਆਂ, ਯੋਧਿਆਂ ਦੀਆਂ। ਕੁਰਬਾਨੀ ਸਮੇਂ ਸਮੇਂ ਸਿਰ ਕਰਨੀ ਪੈਂਦੀ ਹੈ। ਜੇ ਕੁਰਬਾਨੀ ਕਰਾਂਗੇ ਤਾਂ ਹੀ ਸਾਨੂੰ ਸਾਡੀ ਮੰਜ਼ਿਲ ਹਾਸਲ ਹੁੰਦੀ ਹੈ। ਸੋ ਦਿਓ ਧਿਆਨ, ਗੁਰੂ ਪਾਤਸ਼ਾਹ।
ਆਨੰਦਪੁਰ ਵੱਲ ਚੱਲ ਪਏ ਲੋਕੀ ਘੱਤ ਬਹੀਰਾਂ। ਆਨੰਦਪੁਰ ਵੱਲ ਚੱਲ ਪਏ ਲੋਕੀ ਘੱਤ ਬਹੀਰਾਂ, ਘੱਤ ਬਹੀਰਾਂ।
1699 ਦੀ ਆਈ ਵਿਸਾਖੀ, ਕਰਨੀ ਗੁਰ ਦਸ਼ਮੇਸ਼ ਨੇ ਭਾਰਤ ਦੀ ਰਾਖੀ, ਹਿੰਦ ਦੀ ਰਾਖੀ।
ਗਲੋਂ ਗੁਲਾਮੀ ਵਾਲਿਆਂ ਕੱਢ ਦਿਓ ਜੰਜੀਰਾਂ। ਗਲੋਂ ਗੁਲਾਮੀ ਵਾਲਿਆਂ ਕੱਢ ਦਿਓ ਜੰਜੀਰਾਂ। ਆਨੰਦਪੁਰ ਵੱਲ ਚੱਲ ਪਏ ਲੋਕੀ ਘੱਤ ਬਹੀਰਾਂ, ਘੱਤ ਬਹੀਰਾਂ।
ਉੱਠ ਕੇ।
ਉਹ ਖਿੱਚੇ ਕਿਸੇ ਪ੍ਰੇਮ ਦੇ ਨਾ ਰੋਕਿਆ ਰੁਕਦੇ।
ਰਾਵਣ ਗਾਣ ਦੇ ਪੰਜਾਬੀ ਹੀਰਾ, ਆਨੰਦਪੁਰ ਵੱਲ ਚੱਲ ਪਏ ਲੋਕੀ ਘੱਤ ਵਹੀਰਾ, ਘੱਤ ਵਹੀਰਾ।
ਦੋ ਸੀਆਈਡੀ ਰਿਪੋਰਟਰ ਹੋਏ ਔਰੰਗਜ਼ੇਬ ਦੇ ਵਿੱਚ। ਹਾਂ, ਇੱਕ ਭੰਡਾਰ ਭਰ ਗਿਆ ਜੀ। ਖਾਸੀ ਖਾਨ ਕਹਿੰਦਾ, ਉਹ ਕਹਿੰਦਾ ਪਾਬੰਦੀਆਂ ਦੇ ਬਾਵਜੂਦ, ਔਰੰਗਜ਼ੇਬ ਕਹਿੰਦਾ ਹਿੰਦੁਸਤਾਨ ਭਾਰਤ ਦੇ ਵਿੱਚ ਚਿੜੀ ਨਹੀਂ ਫਰਕ ਦਿੰਦਾ, ਪੰਜ ਬੰਦੇ ਇਕੱਠੇ ਨਹੀਂ ਹੋ ਸਕਦੇ ਕਿਤੇ। ਪਾਬੰਦੀਆਂ ਦੇ ਬਾਵਜੂਦ ਗੁਰੂ ਪਾਤਸ਼ਾਹ ਦੇ ਸੁਨੇਹੇ ਉੱਤੇ 80,000।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ
ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਜਾਨੀ ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿ।